ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੇ 10ਵੀਂ ਦੇ ਨਤੀਜਿਆਂ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ 5 ਵਿਦਿਆਰਥੀ ਮੈਰਿਟ ਵਿੱਚ ਆਏ, ਜਿਨ੍ਹਾਂ ਵਿੱਚ 3 ਬੱਚੇ ਪ੍ਰਾਈਵੇਟ ਸਕੂਲ ਦੇ ਤੇ 2 ਬੱਚੇ ਸਕੂਲ ਆਫ ਐਮੀਨੈਂਸ ਦੇ ਹਨ।
ਸਕੂਲ ਸਿੱਖਿਆ ਵਿਭਾਗ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਦਾ ਨਤੀਜਾ ਘੋਸ਼ਿਤ ਕੀਤਾ ਗਿਆ ਹੈ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਕੁੱਲ 5 ਮੈਰਿਟਾਂ ਆਈਆਂ ਨੇ। ਤਿੰਨ ਪ੍ਰਾਈਵੇਟ ਸਕੂਲ ਨੇ ਔਰ ਦੋ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ। ਉਹਨਾਂ ਬੱਚਿਆਂ ਦਾ ਨਾਮ ਹੈ ਲਕਸ਼ਿਤਾ ਗੁਪਤਾ, ਅਮਲੋਹ, ਸਕੂਲ ਆਫ ਐਮੀਨੈਂਸ। ਇਹਦੇ ਬੱਚੇ ਨੇ 97.69% ਬੱਚੇ ਨੇ ਮਾਰਕਸ ਲਏ ਨੇ। ਦੂਸਰਾ ਬੱਚਾ ਹੈ ਸਕੂਲ ਆਫ ਐਮੀਨੈਂਸ ਖਮਾਣੋ, ਜਿਸ ਬੱਚੇ ਨੇ 97.23% ਬੱਚੇ ਨੇ ਨੰਬਰ ਲਏ ਹੈ। ਮੈਂ ਇਹ ਸਾਰਾ ਜਿਹੜਾ ਸਿਹਰਾ ਹੈ ਅਧਿਆਪਕਾਂ ਦੇ ਸਿਰ ਸੁੱਟਦਾ ਤੇ ਉਹਨਾਂ ਨੇ ਬਹੁਤ ਮਿਹਨਤ ਕਰਕੇ ਇਦਾਂ ਦੀ ਜਿਹੜੀ ਪਨੀਰੀ ਤਿਆਰ ਕੀਤੀ ਹੈ ਵੀ ਜਿਹੜੀ ਭਵਿੱਖ ਵਿੱਚ ਜਿਹੜੀ ਹੈ ਉੱਜਲ ਬਣਾਏਗੀ, ਉਹਨਾਂ ਦੇ ਭਵਿੱਖ ਨੂੰ ਉੱਜਲ ਬਣਾਏਗੀ।
ਹੋਰ ਕਿਹੜੇ ਕਿਹੜੇ ਬੱਚੇ ਨੇ ਸਰ?
ਹੋਰ ਬੱਚੇ ਹੈ ਮੇਰੇ ਕੋਲ ਪ੍ਰਾਈਵੇਟ ਸਕੂਲ ਦੇ ਹੈਗੇ ਆ, ਅਨਾਮਿਕਾ ਸ਼ਰਮਾ, ਹੋਲੀ ਹਾਰਟ ਪਬਲਿਕ ਸਕੂਲ, ਇਹ ਆਏ ਬੱਚੇ ਦੇ 98.62% ਨੰਬਰ ਉਹਦੇ। ਦਿਵਾਂਸ਼ੂ ਮਿੱਤਲ, ਹੋਲੀ ਹਾਰਟ, 97.08। ਸ਼੍ਰੇਆ ਗੁਪਤਾ, ਹੋਲੀ ਹਾਰਟ ਪਬਲਿਕ ਸਕੂਲ, 96.92% ਨੰਬਰ ਇਹਨਾਂ ਬੱਚਿਆਂ ਲਿਆ। ਇਹ ਸਭ ਤੋਂ ਪਹਿਲਾਂ ਤਾਂ ਮੈਂ ਬੱਚਿਆਂ ਦੇ ਅਧਿਆਪਕਾਂ ਨੂੰ, ਭਾਵੇਂ ਉਹ ਪ੍ਰਾਈਵੇਟ ਹੋਣ, ਭਾਵੇਂ ਉਹ ਸਰਕਾਰੀ ਹੋਣ, ਉਹਨਾਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਕਿਉਂਕਿ ਮਾਪਿਆਂ ਨੇ ਉਹਨਾਂ ਦਾ ਬੱਚਿਆਂ ਦਾ ਸਾਥ ਦਿੱਤਾ ਹੈ ਵੀ ਇੱਥੋਂ ਤੱਕ ਪਹੁੰਚਾਉਣ ਵਾਸਤੇ, ਉਹਨਾਂ ਦੇ ਹੈਡਸ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਆਲਰੇਡੀ ਇਸੇ ਤਰ੍ਹਾਂ ਹੀ ਪੜ੍ਹਾਈ ਦੇ ਕੰਪੀਟੀਸ਼ਨ ਸਾਡੇ ਚੱਲਦੇ ਰਹਿਣ। ਕੰਪੀਟੀਸ਼ਨ ਦੀ ਭਾਵਨਾ ਨਾਲ ਹੀ ਜਿਹੜਾ ਹੈ, ਹਰ ਬੱਚਾ ਮੋਟੀਵੇਟ ਹੋ ਕੇ ਅੱਗੇ ਨੂੰ ਵੱਧਦਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।